ਆਪਾਂ ਚੀਮੇ ਨਾਲ ਆ ਰਹੇ ਆ Song 'ਚ ਉਹਦੇ ਸ਼ੂਟਿੰਗ।
ਉਹ ਸਾਨੂੰ ਤਾਂ ਮਿੰਨਤਾਂ ਕਰਦੀ ਹੁੰਦੀ ਸੀ ਬਾਈ ਜੀ ਉਹ। Param payal ਦੀ ਗੱਲ ਕਰਦੇ ਹੋ ਤੁਸੀਂ, ਅੱਜ ਵੀ YouTube ਤੇ ਕੱਢ ਕੇ ਵੀਡੀਓ ਦੇਖ ਲਿਓ। ਉਹ ਕਹਿੰਦੇ ਸਰ ਮੈਨੂੰ ਕੰਟੈਕਟ ਕਰ, ਮੈਂ ਉਹਨਾਂ ਦੇ ਗਾਣੇ 'ਚ ਆਉਣਾ ਚਾਹੁੰਦੀ ਆ।
ਆਹ ਸਕਰੀਨ ਤੇ ਫੋਟੋ ਦੇਖ ਰਹੇ ਹੋ ਜੀ, ਇਹ ਆ param payal। Social media ਤੇ ਇੰਸਟਾਗ੍ਰਾਮ ਤੇ ਰੀਲਸ ਬਣਾਉਂਦੀ ਆ, ਇੰਸਟਾਗ੍ਰਾਮ ਤੇ ਛਾਈ ਹੋਈ ਆ ਤੇ ਕਾਫੀ ਵਿਵਾਦਾਂ ਦੇ ਵਿੱਚ ਵੀ ਰਹਿੰਦੀ ਆ, ਚਾਹੇ ਉਹ ਪਰਚਿਆਂ ਨੂੰ ਲੈ ਕੇ, ਚਾਹੇ ਉਹ ਕਲਾਕਾਰਾਂ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਦੋਸਤੋ, ਸੱਤ ਅੱਠ ਸਾਲ ਪਹਿਲਾਂ harman cheema ਇੱਕ ਮੁੰਡਾ ਵਾਇਰਲ ਹੋਇਆ ਸੀ, ਜੋ ਹੁਣ ਫਿਰ ਤੋਂ ਦੁਬਾਰੇ ਮੈਦਾਨ ਦੇ ਵਿੱਚ ਆ ਚੁੱਕਿਆ। ਤੁਹਾਨੂੰ ਦੱਸ ਦਈਏ ਦੋਸਤੋ, ਇੱਕ ਪੋਡਕਾਸਟ ਕੀਤਾ, ਮਿੱਤਰਾਂ ਦਾ ਪੋਡਕਾਸਟ, ਇਟਲੀ ਵਾਲੇ ਨੇ ਤੇ ਕੈਨੇਡਾ ਵਾਲੇ ਨੇ, ਤੇ ਉਹਨਾਂ ਨੇ ਦੋਸਤੋ ਇਸ ਤੋਂ ਪੁੱਛਿਆ ਕਿ ਸਲੇਟੀਆਂ ਗਾਣੇ ਦੇ ਵਿੱਚ ਮਾਡਲ ਵੀ ਸੀ, ਤਾਂ ਹਰਮਨ ਚੀਮੇ ਨੇ param payal ਲਈ ਕੁਝ ਬੋਲ ਬੋਲਤੇ ਕਿ ਉਹ ਤਾਂ ਤਰਲੇ ਕਰਦੀ ਸੀ, ਮਿੰਨਤਾਂ ਕਰਦੀ ਸੀ। ਤੁਸੀਂ ਅੱਜ ਵੀ ਜਾ ਕੇ ਸਰਚ ਕਰ ਸਕਦੇ ਹੋ, ਵੀਡੀਓ ਪਈ ਹੋਏਗੀ। ਉਹ ਮਿੰਨਤਾਂ ਕਰਦੀ ਸੀ, param payal ਦੀ ਗੱਲ ਕਰ ਰਹੇ ਹਾਂ, ਮਿੰਨਤਾਂ ਕਰਦੀ ਸਾਡੇ ਵੀ ਮੈਂ ਹਰਮਨ ਚੀਮੇ ਦੀ ਵੀਡੀਓ ਦੇ ਵਿੱਚ ਆਉਣਾ, ਸਲੇਟੀਆਂ ਗੀਤ ਦੇ ਵਿੱਚ ਆਉਣਾ, ਪਲੀਜ਼ harman cheema ਜੀ ਮੈਨੂੰ ਕੰਟੈਕਟ ਕਰਨ। ਇਹ ਗੱਲ ਆਖੀ ਆ ਹਰਮਨ ਚੀਮੇ ਨੇ param payal ਨੂੰ। ਹੁਣ param payal ਕੀ ਜਵਾਬ ਦਿੰਦੀ ਹੈ, ਇਹ ਤਾਂ ਹਜੇ ਤੱਕ ਕੋਈ ਰਿਪਲਾਈ ਨਹੀਂ ਆਇਆ, ਪਰ ਜਿਹੜੀ ਗੱਲਬਾਤ ਹੋਈ ਆ ਬਾਈ ਜੀ ਉਹ ਤੁਹਾਨੂੰ ਦੱਸ ਰਹੇ ਆ ਕਿ ਹਰਮਨ ਚੀਮੇ ਨੇ ਇੱਕ ਨਵੀਂ ਕੰਟਰੋਵਰਸੀ ਛੇੜ ਦਿੱਤੀ ਆ param payal ਦੇ ਨਾਲ ਕਿ ਸੱਤ ਸਾਲ ਪਹਿਲਾਂ ਸਾਡੇ ਤਰਲੇ ਕਰਦੀ ਇਹ। ਹੁਣ ਚਾਹੇ ਜਿੰਨੀਆਂ ਮਰਜ਼ੀ ਵੀਡੀਓ ਡਿਲੀਟ ਕਰਵਾਈ ਜਾਵੇ, ਕੋਈ ਦਿੱਕਤ ਨਹੀਂ, ਪਰ ਉਹ ਜਿਹੜੀ YouTube 'ਤੇ ਵੀਡੀਓ ਪਈ ਆ ਉਹ ਪਈ ਆ ਜਦੋਂ ਤਰਲੇ ਕਰਦੀ ਸੀ। ਅਜਿਹੀ ਕਿਹੜੀ ਵੀਡੀਓ ਜਿਹਦੇ ਵਿੱਚ ਉਹ ਤਰਲੇ ਕਰਦੀ ਸੀ, ਉਹ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕਰਾਂਗੇ। ਪਰ ਤੁਹਾਨੂੰ ਦੱਸ ਦਈਏ ਦੋਸਤੋ, ਪੈਸਾ ਇਨਸਾਨ ਨੂੰ ਬੜਾ ਬਦਲ ਦਿੰਦਾ, ਬੜਾ। ਅੱਜ ਤੋਂ ਅੱਠ ਸਾਲ ਪਹਿਲਾਂ ਤੁਸੀਂ ਸਰਚ ਕਰਿਓ harman cheema ਓਲਡ ਵੀਡੀਓ, ਤਾਂ ਦੋਸਤੋ ਤੁਸੀਂ ਕਹੋਗੇ ਕਿ ਅੱਜ ਵਾਲਾ ਹਰਮਨ ਚੀਮਾ ਤੇ ਪਹਿਲਾਂ ਵਾਲਾ ਹਰਮਨ ਚੀਮਾ ਉਹੀ ਆ ਜਾਂ ਕੋਈ ਹੋਰ ਆ? ਬਿਲਕੁਲ ਮਿੱਤਰੋ, ਇਹ ਬਿਲਕੁਲ ਹੀ ਬਦਲ ਚੁੱਕਿਆ, ਦਿਮਾਗ ਤੇਜ਼ ਹੋ ਗਿਆ। ਜਿਹੜੇ ਇੰਟਰਵਿਊ ਕਰ ਰਹੇ ਨੇ ਇਹ ਇਟਲੀ ਵਾਲਾ ਤੇ ਮਿੱਤਰਾਂ ਪੋਡਕਾਸਟ ਕੈਨੇਡਾ ਵਾਲਾ ਮੁੰਡਾ, ਇਹਨਾਂ ਨੂੰ ਹੀ ਬੋਲ ਰਿਹਾ। ਉਹ ਕਹਿ ਰਹੇ ਵੀ ਇੱਕ ਨਵੀਂ ਐਟਮ ਲੈ ਕੇ ਹਾਜ਼ਰ ਹਾਂ। ਉਹ ਕਹਿੰਦਾ ਭਾਜੀ ਐਟਮ ਥੋੜ੍ਹੀ ਆ, ਮੈਂ ਇਨਸਾਨ ਆ ਯਾਰ। ਵੀ ਬੰਦਾ ਮੂੰਹ 'ਤੇ ਠੋਕਣ ਲੱਗ ਗਿਆ ਇੰਟਰਵਿਊ ਵਾਲਿਆਂ ਨੂੰ ਵੀ। ਇੱਕ ਇੰਟਰਵਿਊ ਹੋਰ ਦੇਖ ਰਿਹਾ, ਉਸ ਦੇ ਵਿੱਚ ਬੜੀਆਂ ਘੈਂਟ ਗੱਲਾਂ ਕੀਤੀਆਂ। ਕਹਿੰਦਾ ਬਾਈ ਜੀ ਮੈਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਤੋਂ, ਆਪਾਂ ਤਾਂ ਬਾਹਰਲੀ ਕੰਟਰੀ 'ਚ ਚਲੇ ਗਏ, ਉੱਥੇ ਜਾ ਕੇ ਕੰਮ ਕਾਰ ਕਰਦੇ ਹਾਂ, ਕੋਈ ਤੁਹਾਨੂੰ ਪਰਵਾਹ ਨਹੀਂ, ਘਰੇ ਆਉਂਦੇ ਹਾਂ ਸਾਲ 'ਚ ਦੋ ਵਾਰ, ਨਜ਼ਾਰੇ ਲੈਂਦੇ ਹਾਂ। ਬਾਈ ਜੀ ਇੰਨਾ ਸੁਧਾਰ ਹੋ ਗਿਆ, ਉੱਪਰੋਂ ਗੀਤ ਗਾਉਂਦਾ ਬਾਈ ਜੀ, ਸੁਰ ਵੀ ਆ ਗਿਆ ਬੰਦੇ ਕੋਲ, ਤਾਂ ਬਾਈ ਜੀ ਬੜਾ ਕੁਛ ਕਰਾ ਦਿੰਦਾ ਪੈਸਾ। ਹੁਣ param payal ਕੀ ਜਵਾਬ ਦਿੰਦੀ ਆ, ਇਹ ਹੁਣ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਪਰ ਇਹਨੇ ਇੱਕ ਨਵਾਂ ਹੀ ਕੰਮ ਸ਼ੁਰੂ ਕਰਤਾ, ਕੰਟਰੋਵਰਸੀ ਸ਼ੁਰੂ ਕਰ ਦਿੱਤੀ ਆ param payal ਦੇ ਨਾਲ। ਕਹਿੰਦਾ ਉਹ ਮਿੰਨਤਾਂ ਕਰਦੀ ਸੀ, ਤਰਲੇ ਕਰਦੀ ਸੀ, harman cheema ਜੀ ਮੈਨੂੰ ਆਪਣੀ ਵੀਡੀਓ ਦੇ ਵਿੱਚ ਲੈ ਲਓ। ਸਟਾਰਟਿੰਗ ਦੇ ਵਿੱਚ ਕਲਿੱਪ ਵੀ ਲਾਈ ਆ। ਹੁਣ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ, harman cheema ਸਹੀ ਹੈ ਜਾਂ param payal ਹੈ? ਕਿ ਸੱਚਮੁੱਚ param payal ਜੋ ਅੱਜ ਸਟਾਰ ਬਣਦੀ ਆ, ਕਲਾਕਾਰਾਂ ਨਾਲ ਖੜਦੀ ਆ, ਕਲਾਕਾਰਾਂ ਦੇ ਗੀਤਾਂ ਵਿੱਚ ਆਉਂਦੀ ਆ, ਕਿ ਉਹ ਸੱਤ ਸਾਲ ਪਹਿਲਾਂ ਹਰਮਨ ਚੀਮੇ ਦੇ ਸੱਚੀ ਤਰਲੇ ਕਰਦੀ ਸੀ? ਇਹ ਤੁਸੀਂ ਕਮੈਂਟ 'ਚ ਆਪ ਦੱਸਣਾ ਬਾਈ ਜੀ। ਸਤਿ ਸ਼੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ।